ਹਪ। ਉਹ ਕੀ ਹੋਗਾ? ਸਾਈਕਲ ਅਗਲਾ ਲੱਤ 'ਚ ਮਾਰਿਆ, ਪਿੱਛੇ ਕਰ।
ਸ਼ੁਕਰ ਕਰ ਤੈਨੂੰ ਨਹੀਂ ਮਾਰਤਾ ਮੈਂ।
ਕਿਉਂ?
ਕਿਉਂ ਕੀ? ਇਹ ਤੂੰ ਪਿੰਡ ਚੋਂ ਪੁੱਛ।
ਕੀ ਗੱਲ?
ਸਾਈਆਂ ਵਧਾਈਆਂ ਲਾਉਣ ਨੂੰ ਯਾਰ, ਤੇ ਲੱਡੂਆਂ ਵਰੀ ਯਾਰ ਨੂੰ ਸੁਲਾ ਵੀ ਨਹੀਂ ਮਾਰੀ।
ਉਹ ਗੱਲ ਕੀ ਹੋ ਗਈ?
ਉਹ ਗੱਲ ਕੀ ਹੋਣੀ, ਸਾਰੇ ਪਿੰਡ 'ਚ ਗੱਲ ਉੱਡੀ ਪਈ ਆ ਵੀ ਤੈਨੂੰ ਦੇਖਣ ਵਾਲਿਆਂ ਨੇ ਆਉਣਾ।
ਯਾਰ ਮੈਂ ਤਾਂ ਕਿਸੇ ਨੂੰ ਦੱਸਿਆ ਵੀ ਨਹੀਂ।
ਹੋਰ ਤੇਰੇ ਬਾਪੂ ਨੇ ਦੱਸਤਾ?
ਬਸ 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 ਬਸ, ਹੁਣ ਮੈਂ ਸਮਝ ਗਿਆ, ਇਹ ਮਨਿਆਦੀ ਬਾਪੂ ਜੀ ਵਾਲੇ ਸਪੀਕਰ 'ਚ ਹੋਈ ਆ।
ਅੱਛਾ ਜੀ, ਤੇ ਬਾਪੂ ਦਾ ਮਨਿਆਦੀ ਵਾਲਾ ਰਿਕਸ਼ਾ ਸਾਡੀ ਗਲੀ 'ਚ ਕਿਉਂ ਨਹੀਂ ਆਇਆ?
ਉਹ ਤੇਰਾ ਗੁੱਸਾ ਜਾਇਜ਼ ਆ ਭਰਾਵਾ, ਨਾਲੇ ਤੈਨੂੰ ਬਾਪੂ ਦੇ ਸੁਭਾਅ ਦਾ ਪਤਾ ਹੀ ਆ। ਚੱਲ ਤੈਨੂੰ ਸਾਰੀ ਗੱਲ ਦੱਸਦਾ।
ਹਜੇ ਤਾਂ ਸਾਈਕਲ ਹੀ ਮਾਰਿਆ, ਚਾਕੂ ਨਹੀਂ ਛੱਡਤਾ ਤੇਰੀ ਵੱਖੀ 'ਚ।
ਉਹ ਤੂੰ ਮਾੜੀ ਜੀ ਠੰਡ ਰੱਖ ਚਾਕੂ।
ਅੱਜ ਜੱਟ ਗੰਡਾਸੇ ਤੇ ਰੱਖ ਕੇ ਰੋਟੀ ਖਾਊਗਾ ਬੁੱਢੜੀਏ। ਦੱਸ, ਮੇਰੇ ਪਿਓ ਦਾ ਕਤਲ ਕਿਹਨੇ ਕੀਤਾ ਸੀ?
ਰਾਮ ਦਿਆ, ਕਿਸੇ ਨੇ ਕਤਲ ਨਹੀਂ ਸੀ ਕੀਤਾ, ਉਹ ਤਾਂ ਨਸ਼ੇ ਵਾਲੀਆਂ ਗੋਲੀਆਂ ਖਾਂਦਾ ਸੀ, ਸੁੱਖ ਨਾਲ ਮਿਰਗੀ ਪੈ ਕੇ ਮਰਿਆ ਵਾ। ਕਾਲੇ ਮੂੰਹ ਵਾਲਾ
ਜੈਲਦਾਰਾ,
ਗੰਡਾਸੇ ਤੇ ਰੱਖ ਕੇ ਰੋਟੀ ਖਾਊ ਏ।
ਅੱਛਾ ਅੱਛਾ, ਇਹ ਗੱਲ ਸੀ।
ਤੇ ਹੋਰ ਕੀ।
ਉਸਤਾਦ ਟਾਈਮ ਸਿਰ ਪਹੁੰਚ ਗਏ ਆਪਾਂ। ਉਹ ਵੀ ਚਾਹ ਚੂ ਬਣਾਉਣ ਲੱਗੇ ਪਏ ਮੈਨੂੰ ਲੱਗਦਾ।
ਉਹ Teshan ਨੇਰ ਪਾਤਾ, ਵਧਾਈ ਹੋਵੇ।
ਉਹ ਟੇਸ਼ਨਾਂ ਵਧਾਈਆਂ ਹੋਣ ਵਿਆਹ ਦੀਆਂ।
ਉਹ ਖੈਰ ਹੋਵੇ ਪਰਬਾਂ ਦੀ। ਉਹ ਕੋਠੇ ਉੱਤੇ ਮੋਰ, ਮੁੰਡਾ ਜੰਮੇ ਹੋਰ।
ਉਹ ਬਾਈ ਡੱਬਾ ਤੇ ਲੈ ਆਉਣਾ ਸੀ ਲੱਡੂਆਂ ਦਾ।
ਅੱਛਾ, ਗੱਲ ਇੱਥੋਂ ਤਾਈਂ ਵੀ ਪਹੁੰਚ ਗਈ।
ਤੇ ਹੋਰ
ਉਹ ਗੱਲ ਤਾਂ ਬਹੁਤ ਦੂਰ ਤੱਕ ਪਹੁੰਚ ਗਈ। ਉਹ ਮੈਂ ਤਾਂ ਤੇਰੇ ਵਿਆਹ ਵਾਸਤੇ ਕੁੜਤੇ ਪਜਾਮੇ ਦਾ ਰੰਗ ਵੀ ਸੋਚੀ ਬੈਠਾ।
ਹਾਂ,
ਐ
ਸੋਚ ਲਿਆ ਰੰਗ ਵੱਡੇ ਨਿਸ਼ਾਨਚੀ ਨੇ। ਇੱਕ ਅੱਖ ਨਾਲ ਸਿਰਫ ਨਿਸ਼ਾਨਾ ਲੱਗਦਾ ਹੈ, ਰੰਗ ਨਹੀਂ ਸੋਚ ਹੁੰਦੇ।
ਓਏ ਜੈਲਦਾਰਾ, ਓਏ ਵੱਡਿਆ ਬਦਮਾਸ਼ਾ, ਓਏ ਨਿਕਲ ਬਾਹਰ, ਓਏ ਨਿਕਲ ਬਾਹਰ ਵੱਡਿਆ ਬਦਮਾਸ਼ਾ।
ਅਗੇ ਪਿਛਲੀ ਵਾਰੀ ਕਹਿੰਦਾ ਮੈਂ ਲੀਲੇ ਰੰਗ ਦਾ ਕੁੜਤਾ ਪਜਾਮਾ ਸਵਾਣਾ ਏ, ਤੇ ਜਦੋਂ ਅਗਲੇ ਦਿਨ ਪਾਇਆ ਤੇ ਖੱਟਾ।
ਉਹ ਕਦੇ ਕਦੇ ਭੁਲੇਖਾ ਵੀ ਲੱਗ ਜਾਂਦਾ।
ਓਏ ਪਿੰਡ ਚ ਨੇਰੀ ਤੋਂ ਤੈਨੂੰ ਪਤਾ ਲੱਗ ਹੀ ਗਿਆ ਹੋਊ ਕਿ ਜੱਗਾ ਮੁੜ ਪਿੰਡ ਚ ਆ ਗਿਆ ਓਏ।
ਉਹ ਤੇਰੇ ਯਾਰ ਕੁੱਕੂ ਕਿੱਲ ਨੂੰ ਗੁੱਗੂ ਗਿੱਲ ਦੀ ਕਸਰ ਆ ਗਈ।
ਲੋਕਾਂ 'ਚ ਮਰਿਆਂ ਦੀ ਆਉਂਦੀ ਆ, ਇਹ ਪਤੰਦਰ 'ਚ ਜਿਉਂਦੇ ਬੰਦੇ ਦੀ ਕਸਰ ਆਈ ਜਾਂਦੀ ਆ।
ਹਾਂ
ਚੱਲ ਕੋਈ ਨਾ, ਮਾਰੇ ਫੂਕ ਆ ਜਾ ਇਹਦੇ ਕੰਨ 'ਚ।
ਚਲੋ ਹਾਕਮ ਬਾਬਾ ਜੀ।
ਚੱਲ।
ਓਏ ਮਾਂ ਦੀ ਬੁੱਕਲ ਚੋਂ ਸਿਰ ਚੁੱਕ ਕੇ ਬਾਹਰ ਤੇ ਨਿਕਲ ਓਏ। ਲਿਆ ਆਪਣੇ ਬਦਮਾਸ਼, ਕੱਢ ਲੈ ਆਪਣੀਆਂ ਬੰਦੂਕੜੀਆਂ ਤੇ ਕੱਢ ਲੈ ਆਪਣੀਆਂ ਬਾਹਾਂ। ਦੇਖ ਜ਼ੋਰ ਉਹਨਾਂ ਦੋਨਾਂ ਵਿੱਚ ਜ਼ਿਆਦਾ ਹੈ ਕਿ ਜੱਟ ਦੀ ਹਿੱਕ ਵਿੱਚ।
ਉਹ ਦਵਾ ਦਵ ਚੱਲ, ਕਿਤੇ ਤੇਰੇ ਤੋਂ ਪਹਿਲਾਂ ਜੈਲਦਾਰ ਨਾ ਆ ਜੇ।
ਉਹ ਜੈਲਦਾਰ ਜਹਾਜ਼ ਤੇ ਆਜੂ।
ਸ਼ੁਕਰ ਆ ਵਾ ਟੇਸ਼ਣਾ ਤੂੰ ਆ ਗਿਆ। ਆ ਵੇਖ ਇਹਨੂੰ, ਅੱਜ ਫੇਰ ਆਦਮ ਬੋ ਆਦਮ ਬੋ ਕਰਦਾ ਫਿਰਦਾ ਈ।
ਉਹ ਕੋਈ ਨਾ ਤਾਈ।
ਓ ਜੈਲਦਾਰਾ, ਨਿਕਲ ਬਾਹਰ, ਨਿਕਲ ਬਾਹਰ ਜੇ ਮਾਂ ਦਾ ਦੁੱਧ ਪੀਤਾ ਹੀ ਓਏ।
ਗੁੱਗੂ ਗਿੱਲ ਸਾਹਿਬ ਦੀ ਫਿਲਮ ਲੱਗੀ ਆ ਜੱਟ ਬॉयਜ਼, ਚੱਲੀਏ ਦੇਖਣ?
ਜੇ ਅਸੀਂ ਆਪਸ 'ਚ ਬੋਲਦੇ ਨਹੀਂ ਤੇ ਲੜਦੇ ਵੀ ਨਹੀਂ।
ਹਾਂ ਚੱਲ ਚੱਲੀਏ।
ਚੱਲ।
ਓਹੋ, ਆ ਪਿਰਤਿਆ ਹੌਲੀ ਚਲਾ, ਕਿੰਨੇ ਖੱਡੇ ਨੇ ਤੁਹਾਡੀ ਪਿੰਡ ਦੀ ਸੜਕ ਤੇ।
ਉਦੋਂ ਤਾਂ ਤੂੰ ਵੀ ਦੇਸੀ ਭਾਲਦੀ ਸੀ, ਹੁਣ ਲੱਗਦਾ ਪਤਾ?
ਮੁੰਡਾ ਦੇਸੀ ਭਾਲਦੀ ਸੀ, ਸੜਕਾਂ ਦਾ ਵਿਦੇਸ਼ੀ ਪਸੰਦ ਆ ਨਾ। ਐਨੇ ਟੋਏ ਤਾਂ ਚੰਨ ਤੇ ਨਹੀਂ ਹੋਣੇ ਜਿੰਨੇ ਤੁਹਾਡੇ ਪਿੰਡ ਦੀ ਸੜਕ ਤੇ ਨੇ।
ਹੁਣ ਤਾਂ ਧੁਰ ਪਿੰਡ ਤੱਕ ਐਂ ਖੱਡਿਆਂ 'ਚ ਵੱਜਦੀ ਜਾਣੀ ਆ।
ਉਹ ਕਿਉਂ?
ਉਹ ਪਿੰਡ ਦੀ ਗ੍ਰਾਮ ਪੰਚਾਇਤ ਨੇ ਅੱਧਾ ਕਿਲੋਮੀਟਰ ਸੜਕ ਬਣਾਈ ਹੈ, ਬਾਕੀ ਸਾਰੀ ਕੱਚੀ ਛੱਡਤੀ।
ਓ ਅੱਛਾ।
ਜਿੰਨੀ ਉਹ ਦੇਖ ਸਾਡੇ ਪਿੰਡ ਦੇ ਸਿਵੇ ਆ, ਤੈਨੂੰ ਪਤਾ ਰਾਤ ਨੂੰ ਇੱਥੇ ਭੂਤ ਨੱਚਦੇ ਆ।
ਹਾਂ ਆ ਪਿਰਤਿਆ, ਉਹ ਦੇਖ ਕਿਵੇਂ ਦੀਵੇ ਉੱਡੇ ਫਿਰਦੇ ਨੇ। ਆ ਆ ਖਿੜਕੀ ਲੌਕ ਕਰ ਲੈ ਆਪਣੀ।
ਉਹ ਕੋਈ ਨਾ ਘਬਰਾ ਨਾ, ਉਹ ਐਵੇਂ ਪਿੰਡ ਦੀ ਵਿਹਲੀ ਜਨਤਾ ਹੈ।
ਹੁਣ ਆਪਾਂ ਸਿੱਧਾ ਹੈਪੀ ਘਰੇ ਜਾਵਾਂਗੇ ਨਾ?
ਪਾਗਲ ਹੈ, ਇਸ ਟਾਈਮ ਜਾਵਾਂਗੇ ਸਾਰੇ ਪਿੰਡ 'ਚ ਰੌਲਾ ਪੈ ਜੂ।
ਲੈ ਫੇਰ?
ਹੁਣ ਤੂੰ ਸਾਡੇ ਘਰੇ ਚੱਲ, ਮੇਰੇ ਘਰਦਿਆਂ ਨੂੰ ਮਿਲ, ਸਵੇਰੇ ਤੈਨੂੰ ਲੈ ਕੇ ਜਾਊਂਗਾ।
ਇੰਨੀ ਨੇੜੇ ਆ ਕੇ ਵੀ ਨਹੀਂ ਮਿਲ ਸਕਦੀ।
ਹਾਂ ਮੈਂ ਤਾਂ ਤੈਨੂੰ ਉਦੋਂ ਕਿਹਾ ਸੀ ਜਲਦੀ ਚੱਲ, ਤੂੰ ਹੀ ਲੇਟ ਕਰਵਾਇਆ।
ਕੁੜੇ। ਹਾਂ, ਉਹ ਕੌਣ ਹੈ ਸ਼ਰਨ ਜੀ?
ਆ ਬੀਜੀ, ਹੈਪੀ ਦਾ ਘਰ ਕਿਹੜਾ ਹੈ?
ਨਹੀਂ ਨਾਰ ਕੇ ਚਰਖੇ ਦਾ ਤਾਂ ਨਹੀਂ ਪੁੱਛਦੀ?
ਉਹ ਨਹੀਂ ਨਹੀਂ ਨਹੀਂ, ਮੇਰਾ ਮਤਲਬ ਸੀ Teshan ਦਾ ਘਰ।
ਨਹੀਂ ਆਪਣੇ Teshan ਦਾ ਪੁੱਛਦੀ ਜੀ।
ਨਹੀਂ ਉਹਦੀ ਤਾਂ ਰਿਸ਼ਤੇ ਦੀ ਗੱਲ ਚੱਲਦੀ ਆ।
ਨਹੀਂ ਉਹਨੂੰ ਤਾਂ ਦੇਖਣ ਵਾਲਿਆਂ ਨੇ ਨਹੀਂ ਆਉਣਾ ਸੀ।
ਨਹੀਂ ਹਾਂ ਨਹੀਂ।
ਏ ਕੁੜੇ ਗੁੱਡੀ, ਭਲਾ ਜਿਹਦੇ ਨਾਲ ਸਾਡੇ Teshan ਦੇ ਰਿਸ਼ਤੇ ਦੀ ਗੱਲ ਚੱਲਦੀ ਆ, ਤੂੰ ਕਿਤੇ ਉਹ ਤੇ ਨਹੀਂ? ਹਾਏ ਨੀ, Teshan ਦੀ ਤਾਂ ਕਿਸਮਤ ਖੁੱਲ ਗਈ।
ਨੀ ਬਾਲੀ ਉਹ ਸੋਹਣੀ ਐ।
ਨੀ ਸੂਟ ਤਾਂ ਦੇਖ ਕਿੰਨਾ ਸੋਹਣਾ ਪਾਇਆ।
ਕੁੜੇ ਇਹਦੇ ਸ਼ੀਸ਼ੇ ਦੇ ਵੇਖ ਕਿੰਨੇ ਲੱਗੇ ਸੂਟ ਤੇ।
ਆ ਬੀਜੀ ਦੱਸੋਗੇ Teshan ਦਾ ਘਰ?
ਦੱਸਾਂਗੀ ਕੁੜੇ, ਅਸੀਂ ਤਾਂ ਤੈਨੂੰ ਛੱਡ ਕੇ ਆਵਾਂਗੇ।
ਹਾਂ ਹਾਂ ਚਲੋ ਮੈਂ ਵੀ ਆ ਗਈ,
ਮੈਂ ਮਰ ਚਲੋ ਮਰ ਜਾ ਹੈ ਜੀ ਆਇਆਂ ਨੂੰ।
ਨੀ ਚੱਲ ਨੀ ਚੱਲ ਫਟਾਫਟ ਹੱਥ ਧੋ।
ਧੀਏ, ਸ਼ੁਕਰ ਹੈ ਕਿ ਤੂੰ ਆਈ ਆ, ਮੈਂ ਸਦਕੇ ਜਾਵਾਂ, ਨੀ ਮੈਂ ਵਾਰੀ ਜਾਵਾਂ।
ਚੱਲ ਆ ਜਾ।
ਆ ਲੈ ਆ ਲੈ ਆ ਲੈ ਫੜ, ਉਹ ਆ ਲੈ ਸ਼ਗਨ।
ਸ਼ਗਨ ਦੇ ਦੇ। ਹੁਣ ਮੁੜ ਕੇ ਬੁਗਨੀ ਚ ਨਾ ਪਾ ਦੀ, ਦੇ ਦੇ।
ਓ ਟੀਟੀ, ਹਾਂ ਉਰਾਂ।
ਕੀ ਹੋ ਗਿਆ?
ਆਓ ਦੇਖ ਲੈ।
ਬਿੰਦੀ ਘੱਟ ਦੇ ਦੀ ਐ।
ਇਹ ਕੁੜੀ ਦੇ ਤਾਂ ਨੈਣ ਨਕਸ਼ੀ ਦੱਸਦੇ ਨੇ। ਇਹੇ ਜੀ ਨਾ ਸਾਰੇ ਟੱਬਰ ਨੂੰ ਪਾ ਕੇ ਦੁੱਧ 'ਚ ਨੀਂਦ ਦੀਆਂ ਗੋਲੀਆਂ ਪਤੀਲੇ ਵਾਂਗੂ ਮਾਰ ਕੇ ਧਰ ਜਾਂਦੀ ਹੁੰਦੀ ਐ।
ਰੱਬ ਦਾ ਵਾਸਤਾ ਓਏ, ਬੋਣੀ ਦਾ ਟਾਈਮ ਆ, ਬੱਲੇ ਮੱਥੇ ਵਾਲਿਆ, ਕਦੇ ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰ ਝੋਟਿਆ।
ਉਹ ਝੋਟੇ ਨੂੰ ਤੂੰ ਮੇਰੀ ਪੂਛ 'ਚ ਟੋਰਾ ਪਾ ਕੇ ਗਿਆ?
ਮੂੰਹ ਨਾ
ਸਾਲਾ ਬਣਿਆ।
ਮੇਰੇ ਤੇ ਦਿਓਰ ਦਾ ਮੁੰਡਾ ਵਾ, ਮੈਂ ਤਾਂ ਤੈਨੂੰ ਆਪ ਲੈ ਕੇ ਜਾਂਦੀ ਆ ਆ Teshan ਉਹਨਾਂ ਦੀ।
ਓ ਜੰਟੀ ਆ ਜਾ ਤੂੰ ਵੀ।
ਨੀ ਆ ਤੇ ਸਾਡੇ ਪਿੰਡ ਦਾ ਬੜਾ ਦੇਖ ਲੈ।
ਚਲੋ ਚਲੋ ਛੇਤੀ ਆ ਜਾਓ ਆ ਜਾਓ।
ਘਰ ਵਾਲਿਓ ਘਰੇ ਹੀ ਜੇ ਵੇ ਤਿਆਰਾ, ਅੰਦਰ ਹੀ ਘਰਾੜੇ ਮਾਰੀ ਜਾਂਦਾ ਵਾ। ਲੋਕਾਂ ਦੋ ਦੋ ਵਾਰੀ ਰੋਟੀਆਂ ਖਾ ਲਈਆਂ, ਇਹ ਪਿਓ ਪੁੱਤ ਅੰਦਰ ਹੀ ਲੱਤਾਂ ਪਸਾਰ ਕੇ ਪਏ ਨੇ।
ਪ੍ਰਾਹੁਣੇ ਬੂਹੇ 'ਚ ਆ ਕੇ ਖਲੋਤੇ ਆ।
ਲੈ ਦੱਸ, ਹਜੇ ਤੱਕ ਸੁੱਤੇ ਹੀ ਪਏ ਨੇ।
ਟੇਸ ਨਾ ਰੇਲ ਆ ਗਈ ਵੇ, ਬਣਾਉ ਤੇਰੀ ਰੇਲ।
ਇਹ ਮਾਂ ਦੀ ਧੀ ਬਰੰਗ ਚਿੱਠੀ ਕੋਈ ਆ ਗਈ।
Teshan.
ਉਹ ਕੀ ਰੌਲਾ ਪਾਇਆ ਸਵੇਰੇ ਸਵੇਰੇ ਤੁਸੀਂ ਹੈ? ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ, ਇਹ ਉਹੀ ਕੁੜੀ ਆ ਜਿਹਦੇ ਨਾਲ ਪਿਰਤੇ ਕੇ ਰਿਸ਼ਤਾ ਕਰਾਉਂਦੇ ਆ।
ਅੱਛਾ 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 ਅੱਛਾ, ਵਾਹਿਗੁਰੂ ਵਾਹਿਗੁਰੂ, ਜਿਉਂਦੀ ਰਹਿ ਧੀਏ। ਆ ਜਾ ਜਾ, ਲੰਘਿਆ ਪੁੱਤ।
ਚਲੋ ਤਾਈ, ਤੁਸੀਂ ਕਰੋ ਕੰਮ ਕਰਤੇ, ਇਹਨੂੰ ਪੀ ਲੈਣ ਦੋ ਚਾਹ ਪਾਣੀ।
ਕਿਆ ਸਾਨੂੰ ਚਾਹ ਵੜਦੀ ਆ?
ਚੱਲ ਨੀ ਮਿੰਦੋ ਮੋਰਨੀ, ਸਾਡਾ ਤਾਂ ਆਪਣਾ ਹਜੇ ਬਥੇਰਾ ਕੰਮ ਪਿਆ, ਅਸੀਂ ਕੋਈ ਵਿਹਲੇ?
ਚੱਲ ਵੇ, ਸਾਡੀਆਂ ਤਾਂ ਚੌਂ ਪਿੰਡਾਂ ਦੀਆਂ ਹਜੇ ਗੱਲਾਂ ਕਰਨ ਤੋਂ ਪਈਆਂ।
ਆਹੀ ਤਾਂ ਮੈਂ ਕਹਿੰਦਾ, ਚਲੋ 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 ਚਲੋ।
ਓਏ, ਇਹ ਸਾਰਾ ਪਿੰਡ ਕਿੱਧਰ ਤੁਰਿਆ ਫਿਰਦਾ?
ਬਸ ਇੱਥੇ ਹੀ ਆਏ ਸੀ।
ਆ ਜਾ ਪਿਰਤਿਆ, ਬੜਿਆ ਚਿਰਾਂ ਬਾਅਦ ਆਇਆ ਔਰ ਲੈਂਦਾ ਹੁੰਦਾ ਘਰੇ ਖੰਡ ਮੁੱਕੀ ਹੈ।
ਸਤਿ ਸ੍ਰੀ ਅਕਾਲ ਚਾਚਾ, ਪੈਰੀ ਪੈਣਾ।
ਸਤਿ ਸ੍ਰੀ ਅਕਾਲ, ਬਹਿ ਜਾ।
ਉਹ ਬੱਲੇ ਤੇਰੇ, ਤੂੰ ਇੱਥੇ ਬੈਠੀ ਪ੍ਰਧਾਨ ਬਣੀ, ਉਧਰ ਮੈਂ ਤੈਨੂੰ ਸਾਰੇ ਪਿੰਡ ਚ ਲੱਭਦਾ ਲੱਭਦਾ ਆਪ ਗਵਾਚ ਗਿਆ।
ਕਿਉਂ ਬੈਠਾ ਨਾ, ਮੇਰਾ ਆਪਦਾ ਘਰ ਹੈ।
ਆ ਬਿਲਕੁਲ ਗੱਲ ਠੀਕ ਹੈ, ਚੁੱਪ ਕਰ, ਵੇਖੀ ਜਾਨਾ ਮੈਂ। ਹੋਰ ਸਭ ਠੀਕ?
ਸਭ ਵਧੀਆ ਜੀ।
ਇਹ ਤੁਹਾਡੇ ਮਾਤਾ ਪਿਤਾ ਜੀ ਨਹੀਂ ਆਏ?
ਅੰਕਲ, ਮੈਂ ਯੂਕੇ 'ਚ ਜੰਮੀ ਪਲੀ ਹਾਂ। ਮੇਰੇ ਡੈਡ ਯੂਕੇ ਵਿੱਚ ਬਹੁਤ ਵੱਡੇ ਬਿਜ਼ਨਸਮੈਨ ਨੇ। ਮੇਰੇ ਜਨਮ ਤੋਂ ਕੁਝ ਸਾਲ ਬਾਅਦ ਹੀ ਮੰਮੀ ਡੈਡੀ ਅਲੱਗ ਹੋ ਗਏ। ਨਾ ਤਾਂ ਮੈਨੂੰ ਮਾਂ ਦਾ ਪਿਆਰ ਮਿਲਿਆ, ਨਾ ਬਾਪ ਦਾ। ਮੇਰੇ ਨਾਲੋਂ ਤਾਂ ਕਿਤੇ ਜ਼ਿਆਦਾ ਮੇਰੇ ਪਾਪਾ ਆਪਣੇ ਬਿਜ਼ਨਸ ਨਾਲ ਪਿਆਰ ਕਰਦੇ ਨੇ। ਅੰਕਲ, ਮੈਂ ਸੋਚਦੀ ਹਾਂ ਕਿ ਜ਼ਿੰਦਗੀ ਦੀ ਹਰ ਲੋੜ ਪੈਸਾ ਹੀ ਨਹੀਂ ਪੂਰੀ ਕਰ ਸਕਦਾ, ਪਰ ਇਹ ਗਲਤੀ ਮੇਰੇ ਮੰਮੀ ਡੈਡੀ ਨੇ ਕੀਤੀ ਤੇ ਇਸ ਦਾ ਨਤੀਜਾ ਮੈਨੂੰ ਭੁਗਤਣਾ ਪਿਆ। ਮੈਂ ਇਕੱਲੀ ਰਹਿ ਗਈ। ਬਸ ਫੇਰ ਕੀ ਸੀ ਅੰਕਲ, ਸਭ ਛੱਡ ਛਡਾ ਕੇ ਇੰਡੀਆ ਚਲੀ ਆਈ। ਅੰਕਲ, ਮੈਨੂੰ ਲੱਗਦਾ ਜੋ ਪਿਆਰ ਮੈਨੂੰ ਮੇਰੇ ਮਾਪੇ ਤੋਂ ਨਹੀਂ ਮਿਲ ਸਕਿਆ, ਉਹ ਮੈਨੂੰ ਮੇਰੇ ਜੀਵਨ ਸਾਥੀ ਤੋਂ ਮਿਲੇਗਾ। ਤੇ ਮੈਨੂੰ ਜੀਵਨ ਸਾਥੀ ਚਾਹੀਦਾ ਹੈ ਸੱਚਾ, ਸਾਫ਼ ਦਿਲ ਤੇ ਦਿਖਾਵੇ ਦੀ ਦੁਨੀਆ ਤੋਂ ਕੋਹਾਂ ਦੂਰ, ਤੇ ਉਹ ਮੈਨੂੰ ਦਿਖਿਆ ਹੈਪੀ ਵਿੱਚ।
ਉਹ ਕੋਈ ਗੱਲ ਨਹੀਂ ਧੀਏ, ਪੁੱਤ ਕਪੁੱਤ ਹੋ ਜਾਂਦੇ ਆ, ਮਾਪੇ ਕਮਾਪੇ ਕਦੇ ਨਹੀਂ ਹੁੰਦੇ ਧੀਏ। ਪਤਾ ਨਹੀਂ ਉਹਨਾਂ ਨੂੰ ਕਿੰਨੇ ਦੁੱਖ ਝੇਲਣੇ ਪਏ ਹੋਣਗੇ, ਕਿੰਨੀਆਂ ਕੁ ਉਹਨਾਂ ਦੀਆਂ ਮਜਬੂਰੀਆਂ ਹੋਣਗੀਆਂ ਪੁੱਤਰ। ਧੀਏ, ਜੇ ਉੱਥੇ ਨੇ, ਇੱਥੇ ਮੈਂ ਹੈਗਾ, ਤੇਰਾ ਪਿਓ ਵੀ ਤੇ ਤੇਰੀ ਮਾਂ ਵੀ। ਪੁੱਤਰ ਨਾ ਪੁੱਤਰ, ਰੋਣਾ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਏ ਆਪੇ
ਉਹ ਜਾ ਜਾ ਕੇ ਮੇਰੀ ਧੀ ਨੂੰ ਪਿੰਡ ਦਿਖਾ ਕੇ ਲਿਆ ਓਏ।
ਲੈ, ਇੱਥੇ ਦਿਖਾਉਣ ਨੂੰ ਹੈ ਕੀ ਹੈ ਬਾਪੂ?
ਉਹ ਦਿਖਾਉਣ ਨੂੰ ਕੀ ਨਹੀਂ ਹੈਗਾ ਓਏ, ਪਿੰਡ ਦੀਆਂ ਮੜੀਆਂ ਦਿਖਾ, ਉਹ ਜਿੱਥੇ ਭੂਤ ਨੱਚਦੇ ਨੇ, ਆਪਣੀ ਸੱਥ ਵਿਖਾ ਓਏ, ਆਪਣੇ ਪਿੰਡ ਦਾ ਬਾਜ਼ਾਰ ਵਿਖਾ। ਉਹ ਧੀਏ ਭਾਵੇਂ ਦੋ ਹੀ ਦੁਕਾਨਾਂ ਨੇ, ਪਰ ਹੈਗੀਆਂ ਬੜੀਆਂ ਮਸ਼ਹੂਰ ਆ। ਬੱਲੇ ਬੱਲੇ ਹੋਈ ਐ।
ਹਾਂ
ਚੱਲ ਉੱਠ ਉੱਠ ਮੇਰਾ ਪੁੱਤ, ਆਇਆ ਉੱਠ ਹੁਣ, ਉੱਠ, ਨਾਲੇ ਦਾ ਮਨ ਠੀਕ ਹੋ ਜੂ। ਚੱਲ ਪੁੱਤਰ ਚੱਲ, ਸ਼ਾਬਾਸ਼।
ਚੱਲ ਸਾਡਾ ਚੰਡੀਗੜ੍ਹ ਦੇਖ ਲੈ।
ਚਾਚਾ, ਕਿਵੇਂ ਲੱਗੀ ਕੁੜੀ?
ਮੈਂ ਕਹਿੰਦਾ ਬੜੀ ਸੰਸਕਾਰਾਂ ਵਾਲੀ ਹੈ ਬਈ, ਜੋੜੀ ਬੜੀ ਪਿਆਰੀ ਹੈ ਬਈ।
ਚਾਚਾ, ਆਪਾਂ ਬਹਿਨੇ ਆ, ਨਾਲੇ ਚਾਹ ਪੀਨੇ ਆ, ਨਾਲੇ ਤੈਨੂੰ ਸਾਰੀ ਗੱਲ ਦੱਸਦਾ ਅਸਲ ਕਹਾਣੀ ਕੀ ਹੈ।
ਅਜੇ ਕਹਾਣੀ ਬਾਕੀ ਹੈ? ਚੱਲ ਤੂੰ ਫਿਕਰ ਨਾ ਕਰ, ਮੈਂ ਹਾਈ ਸਪੀਡ ਵਾਲੀ ਚਾਹ ਬਣਾ ਕੇ ਲਿਆਉਣਾ ਤੇਰੇ ਲਈ।
ਹਾਂ, ਬਾਕੀ ਹੈ।
ਜਾਣਾ ਨਹੀਂ ਚੰਗਾ, ਫਿਰ ਕਹਾਣੀ ਦੱਸੀ।
ਠੀਕ ਹੈ। ਹਾਂ।